ਕੋਈ ਕਹਿਣ ਵਾਲੀ ਤਾਂ ਕੋਈ ਕਸਰ ਬਾਕੀ ਨਹੀਂ ਰਹੀ। ਮੈਂ ਮੁਕਤਸਰ ਵਾਸੀਆਂ ਦਾ ਤੇ ਸਾਰੇ ਹੀ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਐਸੀ ਘਿਨਾਉਣੀ ਘਟਨਾ, ਐਸੀ ਕਾਇਰਤਾ ਵਾਲਾ ਕੰਮ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਲੀਡਰਾਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਕੀਤਾ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਹਾਂ, ਮੋਦੀ ਸਾਹਿਬ, ਇਹਨਾਂ ਨੂੰ ਇਹ ਦੱਸ ਦਿਓ ਕਿ ਸਾਡੇ ਜਵਾਨ ਬਾਰਡਰਾਂ ਤੇ ਬੈਠੇ ਆ। ਜੇ ਕੋਈ ਹਮਲਾ ਕਰਨਾ ਸੀ, ਜੇ ਕੋਈ ਪੰਗਾ ਲੈਣਾ ਸੀ, ਸਾਡੇ ਜਵਾਨਾਂ ਨਾਲ ਲੈਂਦੇ। ਨਿਹੱਥੇ ਲੋਕਾਂ ਤੇ, ਨਿਹੱਥੇ ਬੱਚਿਆਂ ਤੇ, ਨਿਹੱਥੇ ਲੇਡੀਜ਼ ਤੇ ਇਹ ਜਿਹੜਾ ਕਾਇਰਾਨਾ ਹਮਲਾ ਕੀਤਾ, ਇਹ ਬਹੁਤ ਨਿੰਦਣਯੋਗ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀ ਜਿਹੜਾ ਦੁਕਾਨਾਂ ਬੰਦ ਕੀਤੀਆਂ ਜਾਣ?
ਸਾਰੇ ਸ਼ਹਿਰ ਨੂੰ, ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਤਾਂ ਹੈ ਹੀ, ਪਰ ਸਾਰੇ ਦੇਸ਼ ਨੂੰ ਬਹੁਤ ਵੱਡਾ ਰੋਸ ਹੈ। ਇਦੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ। ਕਸ਼ਮੀਰ ਪਹਿਲਗਾਮ ਜਿਹੜਾ, ਉਹ ਇਹੋ ਜਿਹਾ ਸਾਡਾ ਏਰੀਆ ਜਿਹਨੂੰ ਅਸੀਂ ਸਵਰਗ ਕਹਿੰਦੇ ਆ, ਲੋਕ ਉੱਥੇ
ਹੁਣ ਦੁੱਖ ਸੁੱਖ ਉੱਥੇ ਕਰਨ ਜ- ਜ- ਜਾਂਦੇ ਆ। ਜਦੋਂ ਦੁਖੀ ਹੋ ਜਾਂਦਾ ਬੰਦਾ, ਉਹ ਕਹਿੰਦੇ ਚਲੋ ਕਸ਼ਮੀਰ ਚੱਲਦੇ ਆ, ਦਸ ਦਿਨ ਸੁੱਖ ਦੇ ਲਾ ਆਈਏ। ਇਹ ਪਹਿਲੀ ਵਾਰ ਹੈ ਐਡਾ ਵੱਡਾ ਅਟੈਕ ਜਿਹੜਾ ਇਹਨਾਂ ਦਰਿੰਦਿਆਂ ਨੇ ਕੀਤਾ ਹੈ, ਔਰ ਨਾਂ ਲੈ ਲੈ ਕੇ ਪੁੱਛ ਪੁੱਛ ਕੇ ਵੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ ਕਿ ਕੌਣ ਹੋ। ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ, ਨਾ ਬਰਦਾਸ਼ਤ ਹੈ ਔਰ ਸਾਨੂੰ ਮਾਣ ਹੈ ਮੋਦੀ ਸਾਹਿਬ ਤੇ, ਔਰ ਕਿਸੇ ਤਰੀਕੇ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਇਹ ਅਟੈਕ ਹੈ, ਇਹ ਵਾਰ-ਵਾਰ ਵੇਖਿਆ ਨਹੀਂ ਜਾਊਗਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, बार बार की गद्दारी को भारत क्यों सह जाता है? ज्यादा संयम भी दुनिया में कायरता कहलाता है। अब तो वक्त बदलना सीखो, डरते डरते जीने का, लोगों को एहसास कराओ अब छप्पन इंच के सीने का। ਇਹ ਤੋਂ ਬਾਅਦ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ, ਚਾਹੇ ਉਹ ਗੁਜਰਾਤ ਦੇ ਸੀ, ਚਾਹੇ ਹਰਿਆਣੇ ਦੇ ਸੀ, ਚਾਹੇ ਕਿਤੋਂ ਦੇ ਸੀ। ਬੱਚੇ ਤਾਂ ਸਾਡੇ ਹੀ ਸੀ, ਭਰਾ ਤਾਂ ਸਾਡੇ ਹੀ ਸੀ। ਇਹਨਾਂ ਨੇ ਵਿੱਚ ਇੱਕ ਫੌਜੀ ਵੀ ਮਾਰਿਆ, ਜਿਹਨੂੰ ਵੀ ਮਾਰਿਆ, ਬਹੁਤ ਗਲਤ ਮਾਰਿਆ ਔਰ ਇਹ ਨਾ ਬਰਦਾਸ਼ਤ ਹੈ। ਔਰ ਸਾਰਾ ਮੁਕਤਸਰ ਅੱਜ ਉਸ ਰੋਸ ਦੇ ਵਿੱਚ, ਉਸ ਦੁੱਖ ਦੇ ਵਿੱਚ ਸ਼ਰੀਕ ਹੈ। ਸਾਰਾ ਵਪਾਰ ਮੰਡਲ ਸਾਡਾ ਅੱਜ ਬੰਦ ਹੈ ਔਰ ਜੋ ਜੋ ਹੁਕਮ ਹੋਊਗਾ ਸਾਡੇ ਪ੍ਰਧਾਨ ਜੀ ਦਾ, ਅਸੀਂ ਸਾਰੇ ਉਸੇ ਤਰੀਕੇ ਨਾਲ ਚੱਲਾਂਗੇ। ਇਹ ਬਹੁਤ ਵੱਡਾ ਮਾੜੀ ਘਟਨਾ ਹੋਈ ਹੈ, ਇਹੋ ਜਿਹੀ ਹੋਣੀ ਨਹੀਂ ਚਾਹੀਦੀ ਔਰ ਦੇਸ਼ ਨੂੰ ਹੁਣ ਉਹ ਐਕਸ਼ਨ ਲੈਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਵਪਾਰਕ ਜਿਹੜਾ ਕਿਹਾ ਜਾਏ ਕਿ ਬੰਦ ਕੀਤਾ ਗਿਆ ਅੜਤਾਲੀ ਘੰਟੇ ਦਾ ਸਮਾਂ?
ਵਪਾਰ ਸਾਰਾ ਸਾਡੇ ਭਾਈਚਾਰਾ ਹੈ, ਅਸੀਂ ਦੇਸ਼ ਦੇ ਨਾਲ ਹੈ। ਸਾਡਾ ਤਾਂ ਇਹੀ ਨਾਰਾ ਰਿਹਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਰਲ ਮਿਲ ਕੇ यहाँ रहते हैं, ये हिंदुस्तान हमारा है, हम सब यही कहते हैं। ਅਸੀਂ ਤਾਂ ਹਮੇਸ਼ਾ ਇਹਨਾਂ ਨੂੰ ਮਾਫ ਹੀ ਕੀਤਾ ਜਿੰਨੀ ਵਾਰੀ ਇਹਨਾਂ ਨੇ, ਪਰ ਹੁਣ ਇਹ ਨਾ ਬਰਦਾਸ਼ਤ ਹੈ ਵੀ ਬੈਠਿਆਂ ਨੂੰ ਬੱਚੇ ਉੱਥੇ ਘੁੰਮਣ ਗਏ ਹੈ ਤੇ ਉਹਨਾਂ ਨੇ ਵਿੱਚ ਬਜ਼ੁਰਗਾਂ ਨੂੰ, ਵਿੱਚ ਮਾਤਾਵਾਂ ਨੂੰ, ਵਿੱਚ ਸਾਰਿਆਂ ਨੂੰ। ਔਰ ਇਹ ਕਹਿੰਦੇ ਜਾ ਕੇ ਮੋਦੀ ਨੂੰ ਕਹਿੰਦੀ, ਇੱਕ ਲੇਡੀਜ਼ ਨੂੰ ਕਹਿੰਦੇ ਆ। ਇਹਨਾਂ ਨੂੰ ਪਤਾ ਨਹੀਂ ਲੱਗਿਆ। ਹੁਣ ਇਹਨਾਂ ਨੂੰ ਦੱਸਾਂਗੇ ਵੀ ਮੋਦੀ ਕੀ ਹੈ, ਪੰਜਾਬ ਕੀ ਹੈ, ਹਿੰਦੁਸਤਾਨ ਕੀ ਹੈ, ਇਹਨਾਂ ਨੂੰ ਯਾਦ ਕਰਾਵਾਂਗੇ।